ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲਓ ਵੀ ਸੱਜਣੋ, ਤੁਸੀਂ ਦੇਖਦੇ ਹੋਵੋਗੇ ਵੀ ਵਾਹਣ 'ਚ ਟਰਾਲੀ ਜੀ ਭਜਾਈ ਫਿਰਦਾ ਹੈ ਤੇ ਇਹ ਜ਼ਿਮੀਂਦਾਰ ਕਰੀ ਕੀ ਜਾਂਦਾ ਹੈ। ਤੇ ਜਦੋਂ ਆਪਾਂ ਪਹਿਲਾਂ ਇੱਕ ਵੀਡੀਓ ਅਪਲੋਡ ਕਰੀ ਸੀ ਨਾ ਵੀ ਇਹ ਲਤੜਾਈ ਵਾਹਣ 'ਚ ਕਰਨ ਦਾ ਫਾਇਦਾ ਕੀ ਹੈ, ਤਾਂ ਘੱਟੋ ਘੱਟ ਮੈਨੂੰ ਲੱਗਦਾ ਮਿਲੀਅਨ ਕੁ ਵੀਡੀਓ ਚੱਲ ਹੋ ਗਈ ਹੋਣੀ, ਲੋਕਾਂ ਨੇ ਦੇਖੀ ਸੀਗੀ ਤੇ 100-150 ਕਮੈਂਟ ਇਹੋ ਜਿਹੇ ਹੀ ਸੀਗੇ ਜਿਹੜੇ ਨੈਗੇਟਿਵ ਸੀਗੇ। ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਹੀ ਨਹੀਂ ਸੀਗੀ। ਜੇ ਜਦੋਂ ਪਹਿਲਾਂ ਇਹ ਵੀਰਾਂ ਨੂੰ ਆਪਾਂ ਦੱਸਿਆ ਸੀਗਾ ਵੀ ਐਵੇਂ ਕਰਕੇ ਵਾਹਣ 'ਚ ਲਤੜਾਈ ਕਰਕੇ ਝੋਨਾ ਵਧੀਆ ਚੱਲ ਪੈਂਦਾ, ਤਾਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਆਹ ਵਾਹਣ ਜਦੋਂ ਲਤੜਾਈ ਹੋਈ ਜਾਂਦੀ ਸੀਗੀ, ਜਿਹੜੇ ਨੇ ਉਹ ਸੱਜਣ ਦੇਖਿਆ, ਆਹ ਦੇਖੋ ਟਾਹਲੀਆਂ ਵਗੈਰਾ ਇੱਥੇ ਝੋਨੇ ਦੀ ਤੁਸੀਂ ਦੇਖੋ ਵੀ ਬਹੁਤ ਵਧੀਆ ਗਰੋਥ ਹੈ ਤੇ ਬਹੁਤ ਵਧੀਆ ਚੱਲਿਆ। ਸਪੈਸ਼ਲਿਸਟ ਇਹਦੀ ਇਹ ਹੈ ਵੀ ਜਦੋਂ ਦੀ ਦੁਨੀਆ ਸਜੀ ਹੈ, ਜਦੋਂ ਦੀ ਸ੍ਰਿਸ਼ਟੀ ਸਜੀ ਹੈ, ਝੋਨਾ ਲੱਗਣ ਲੱਗਿਆ, ਇਹ ਵਾਹਣ ਦੇ ਵਿੱਚ ਇਸ ਸਾਲ ਪਹਿਲੀ ਵਾਰੀ ਝੋਨਾ ਲੱਗਿਆ, ਪਹਿਲੀ ਵਾਰੀ। ਤੇ ਤੁਸੀਂ ਦੇਖ ਲਓ ਵੀ ਨਾ ਕੋਈ ਇਹਦਾ ਬੂਟਾ ਮੱਚਿਆ, ਨਾ ਇਹ ਕਿਤੋਂ ਵੀ ਖੱਟਾ ਹੋਇਆ। ਅੱਤ ਦੀ ਗਰਮੀ, ਜਿਹੜੀ ਅੱਤ ਦੀ ਗਰਮੀ ਆ, ਉਹ ਇਸ ਸਾਲ ਪਈ ਹੈ। ਤੇ ਜਿਹੜੇ ਕਹਿੰਦੇ ਕਹਾਉਂਦੇ ਧੁਰੰਦਰ ਬੰਦੇ ਸੀਗੇ ਨਾ, ਉਹ ਵੀ ਮੱਕੀ ਵਾਲੇ, ਹਜੇ ਤਾਂ ਮੱਕੀ ਦਾ ਰਿਜ਼ਲਟ ਆਇਆ, ਉਹ ਵੀ ਪਿੱਟੀ ਜਾਂਦੇ ਆ, ਕਹਿੰਦੇ ਵੀ ਛੱਲੀਆਂ ਘੱਟ ਆਈਆਂ, ਹਾਈਟ ਘੱਟ ਕਰੀ ਵੀ ਗਰਮੀ ਨੇ ਇੰਨਾ ਮਾੜਾ ਅਸਰ ਪਾਇਆ। ਤਾਂ ਫੇਰ ਵੀ ਆਹ ਵਿਧੀ ਵਰਤ ਕੇ ਨਵੇਂ ਵਾਹਣ 'ਚ, ਰੇਤੇ ਵਾਲੇ ਵਾਹਣ 'ਚ ਜਿਹੜੇ ਸੱਜਣਾ ਨੇ ਝੋਨਾ ਲਾਇਆ, ਤੇ ਆਹ ਦੇਖ ਲਓ ਤੁਸੀਂ ਉਹਦਾ ਰਿਜ਼ਲਟ ਸੱਜਣੋ। ਥੋੜਾ ਟਾਈਮ ਹੀ ਹੋਇਆ ਇਹਨੂੰ ਲੱਗੇ ਨੂੰ, ਤੇ ਬਾਕੀ ਮੈਂ ਫਾਰਮਰ ਵੀਰ ਨਾਲ ਰੋਕ ਕੇ ਤੁਹਾਡੀ ਗੱਲ ਵੀ ਕਰਾਉਂਗਾ ਵੀ ਇਹ ਝੋਨਾ ਕਿੰਨੀ ਤਰੀਕ ਨੂੰ ਲੱਗਿਆ, ਤੁਸੀਂ ਆਪ ਸੁਣ ਲਿਓ। ਤੇ ਜਿਹੜਾ ਇਹ ਬੰਦਾ ਟਰੈਕਟਰ ਚਲਾਈ ਜਾਂਦਾ, ਖੜੀ ਗਗਨੇ, ਮੈਂ ਤੁਹਾਨੂੰ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾ ਦਿਆਂ। ਕਰੀ ਮਾੜਾ ਜਿਹਾ ਟਰੈਕਟਰ ਬੰਦ। ਇਹ ਬੰਦੇ ਕੋਲੇ, ਬਾਹਲੇ ਬੰਦੇ ਕਹਿੰਦੇ ਸੀ ਵੀ ਲੇਜ਼ਰ ਲੈਵਲਰ ਲਾ ਕੇ ਹੀ ਕੰਮ ਸਰ ਜਾਂਦਾ ਹੁੰਦਾ, ਇਹਦੇ ਕੋਲੇ ਲੇਜ਼ਰ ਲੈਵਲਰ ਵੀ ਆਪਦਾ ਹੈ, ਬਿਲਕੁਲ ਨਵਾਂ। ਤੇ ਕਈ ਬੰਦੇ ਕਹਿੰਦੇ ਹੁੰਦੇ ਵੀ ਇਹ ਕੰਮ ਕਰਨ ਦੀ ਲੋੜ ਨਹੀਂ, ਵੀ ਰੂੜੀ ਦੀ ਰੇਹ ਪਾ ਦਿਓ। ਤੇ ਜਿੰਨੀਆਂ ਮੈਸਾਂ ਇਹਨੇ ਖਰੀਦ ਲਈਆਂ ਤੇ ਵੇਚਤੀਆਂ, ਬਹੁਤ ਬੰਦਿਆਂ ਦੀਆਂ ਕਈ ਕਈ ਪੀੜ੍ਹੀਆਂ ਵੀ ਨਹੀਂ ਓਨੀਆਂ ਲੈ ਸਕਦੀਆਂ ਨਾ ਵੇਚ ਸਕਦੀਆਂ। ਵੀ ਰੂੜੀ ਦੀ ਵੀ ਇਹਦੇ ਕੋਲੇ ਕੋਈ ਕਮੀ ਨਹੀਂ ਤੇ ਲੇਜ਼ਰ ਲੈਵਲਰ ਦੇ ਵੀ ਭਾਵੇਂ ਕਿੱਲੇ 'ਚ ਇਹ ਆਪਦੇ 4 ਘੰਟੇ ਲਾ ਦੇ, ਵਾਹਣ ਸਖਤ ਕਰਨ ਨੂੰ ਇਹਨੂੰ ਕੋਈ ਪ੍ਰੋਬਲਮ ਵਾਲੀ ਗੱਲ ਹੈ ਨਹੀਂ ਗੀ। ਤੇ ਹੁਣ ਆਪਾਂ ਕਰਦੇ ਹਾਂ ਗੱਲ। ਇੱਕ ਤਾਂ ਬਈ ਐਵੇਂ ਦੱਸੀ ਵੀ ਆਹ ਝੋਨਾ ਜਿਹੜਾ ਸੀਗਾ, ਇਹ ਕਿੰਨੀ ਤਰੀਕ ਨੂੰ ਲਾਇਆ ਤੇ ਵੈਰਾਈਟੀ ਕਿਹੜੀ ਹੈ?
ਇਹ 212 ਆ ਵੀਰੇ।
ਹਾਂ,
ਆਪਾਂ ਲਾਇਆ 26 ਤਰੀਕ ਨੂੰ।
26 ਤਰੀਕ ਨੂੰ ਲਾਇਆ ਨਾ। ਤੇ ਇਦੂੰ ਪਹਿਲਾਂ ਸਹੀ ਸਹੀ ਗੱਲ ਦੱਸੀ, ਹੁਣ ਸਾਰੇ ਪਿੰਡ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਵੀਡੀਓ ਦੇਖਣੀ ਹੈ ਇਹ, ਵੀ ਇਹਦੇ 'ਚ ਝੋਨਾ ਕਿੰਨਵੀਂ ਵਾਰੀ ਲੱਗਿਆ ਆਹ ਵਾਹਣ 'ਚ, ਜਦੋਂ ਦੇ ਆਪਾਂ ਜੰਮੇ ਆ ਜਾਂ ਆਪਣੇ ਡੈਡੀ ਵਰਗੇ ਆਏ ਹੈਗੇ ਕੰਮ ਧੰਦਾ ਕਰਨ ਲੱਗੇ ਆ?
ਆਪਾਂ ਤਾਂ ਪਹਿਲੀ ਵਾਰ ਲਾਇਆ, ਹਰੇਕ ਕਹਿੰਦਾ ਇੱਥੇ ਝੋਨਾ ਨਹੀਂ ਹੋਣਾ, ਝੋਨਾ ਨਹੀਂ ਹੋਣਾ, ਪੰਗਾ ਲੈ ਲਿਆ ਵਾਹਣ ਲੈ ਕੇ ਠੇਕੇ ਤੇ।
ਤੇ ਇਹ ਸੱਜਣੋ ਗੱਲਬਾਤ ਐ ਐ ਵੀ ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲੀ ਕਹਾਵਤ ਹੁਣ ਥੋੜੀ ਜਿਹੀ ਸਮੇਂ ਦੇ ਹਿਸਾਬ ਨਾਲ ਚੇਂਜ ਹੋਈ ਜਾਂਦੀ ਆ। ਹੁਣ ਤਕਨੀਕ ਨਾਲ ਵਾਹ, ਮਾਹਿਰ ਬੰਦਿਆਂ ਦੀ ਰਾਏ ਲਓ। ਮੈਂ ਨਹੀਂ ਕਹਿੰਦਾ ਵੀ ਮੈਂ ਮਾਹਿਰ ਆ, ਜਿਵੇਂ ਬਾਈ ਪ੍ਰਗਟ ਸਿੰਘ ਆ, ਹੋਰ ਬਹੁਤ ਬੰਦੇ ਆ ਜਿਹੜੇ ਜਾਣਕਾਰੀ ਰੱਖਦੇ ਆ ਘੈਂਟ, ਉਹਨਾਂ ਦੀ ਜਾਣਕਾਰੀ ਦੇ ਹਿਸਾਬ ਨਾਲ, ਆਂਢੀਆਂ ਗੁਆਂਢੀਆਂ ਦੇ ਪ੍ਰੈਕਟੀਕਲ ਦੇ ਹਿਸਾਬ ਨਾਲ ਆਪਾਂ ਖੇਤੀ ਕਰਾਂਗੇ ਤਾਂ ਬਈ ਆਪਣੇ ਝਾੜ ਵਧੀਆ ਆਉਣਗੇ। ਸਾਡਾ ਵੀ ਵਾਹਣ ਰੇਤ ਵਾਲਾ ਹੀ ਹੈ, ਰਤੀਲੇ ਵਾਹਣ 'ਚ ਆਹ ਸੱਜਣਾ ਨੇ ਪਹਿਲੀ ਵਾਰੀ ਝੋਨਾ ਲਾਇਆ, ਦੇਖੋ ਇਹ ਵਿਧੀ ਨਾਲ ਪੂਰਾ ਕਾਮਯਾਬ ਆ। ਤੇ ਕਈ ਸੱਜਣ ਕਹੀ ਜਾਂਦੇ ਸੀ ਵੀ ਇਹ 'ਚ ਰੋਡ ਰੋਲਰ ਹੀ ਮਾਰ ਦਿੰਦੇ ਤੁਸੀਂ, ਤੇ ਟਰੈਕਟਰ ਲਤੜਨ ਦੀ ਕੀ ਰੋਲ ਸੀਗੀ, ਲੋੜ ਕੀ ਸੀਗੀ। ਉਹਨਾਂ ਨਾਲ ਆਪਾਂ ਨੂੰ ਗੁੱਸਾ ਗਿਲਾ ਕੋਈ ਨਹੀਂ, ਬਸ ਉਹਨਾਂ ਨੂੰ ਆਏਂ ਆ ਵੀ ਜਾਣਕਾਰੀ ਨਹੀਂ ਸੀਗੀ ਇਸ ਵਿਧੀ ਬਾਰੇ। ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ, ਉਦੋਂ ਸਾਰੇ ਬੰਦੇ ਆਪਾਂ ਕਹਿੰਦੇ ਹੁੰਦੇ ਆ ਵੀ ਯਾਰ ਆਹ ਕੰਮ ਕਾਮਯਾਬ ਹੈ ਨਹੀਂ। ਓਕੇ ਸਰ, ਐਂ ਪੁੱਛਣਾ ਸੀ, ਕਰੋ ਸਟਾਰਟ। ਤੇ ਲੈ ਵੀ ਸੱਜਣੋ, ਇਹ ਹੁਣ ਆਹ ਵਾਲਾ ਵਾਹਣ ਵੀ ਇਹਨਾਂ ਕੋਲ ਹੀ ਹੈ ਤੇ ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿਹੇ ਜਿਹਾ ਵਾਹਣ ਹੈ, ਕਿਹੇ ਜਿਹੀ ਮਿੱਟੀ ਹੈ ਤੇ ਝੋਨਾ ਵੀ ਇਹਦੇ ਵਿੱਚ ਹੀ ਚੱਲੂਗਾ ਹੁਣ। ਤੇ ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ, ਪੇਜ ਨਾਲ ਫੋਲੋ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਪੁਰਾਣੀ ਵੀਡੀਓ ਨਹੀਂ ਦੇਖੀ, ਉਹ ਦੇਖ ਲਿਓ ਆਪਣੇ ਪੇਜ ਤੇ ਜਾ ਕੇ ਦੁਬਾਰੇ। ਆਹ ਦੇਖੋ ਤੁਸੀਂ, ਇਸ ਵਾਹਣ 'ਚ ਤਾਂ ਹਜੇ ਮਾੜਾ ਜਿਹਾ ਜਿਵੇਂ ਆਪਾਂ ਕਹਿੰਦੇ ਵੀ ਮਿੱਟੀ 'ਚ ਜਾਨ ਹੈਗੀ ਹੈ, ਤੇ ਪਰ ਇਹਦੇ ਵਿੱਚ ਤਾਂ ਬਿਲਕੁਲ ਵੀ ਜਾਨ ਨਹੀਂ ਸੀ। ਸਾਰਿਆਂ ਨਾਲੋਂ ਵੱਡੀ ਗੱਲ ਇਹੀ ਹੈ ਸੱਜਣੋ, ਜਿਹੜੇ ਜਿਹੜੇ ਬੰਦੇ ਖੇਤੀ ਕਰਦੇ ਉਹ ਸਮਝ ਗਏ ਹੋਣਗੇ ਵੀ ਜਦੋਂ ਦਾ ਵੀ ਖੇਤੀ ਹੋਣ ਲੱਗੀ ਹੈ ਤੇ ਜਿਹੜਾ ਇਹ ਟੱਕ ਤੁਸੀਂ ਦੇਖੀ ਜਾਂਦੇ ਹੋ, ਇਹਦੇ 'ਚ ਸਿਰਫ ਪਹਿਲੀ ਵਾਰੀ ਇਸ ਸਾਲ ਪਹਿਲੀ ਵਾਰੀ ਝੋਨਾ ਲੱਗਿਆ। ਕਿਸੇ ਸਾਲ ਇਹ ਵਾਹਣ ਖਾਲੀ ਰਹਿ ਜਾਂਦਾ ਸੀ, ਕਿਸੇ ਸਾਲ ਇਹਦੇ ਵਿੱਚ ਗਮਾਰਾ ਲੱਗਦਾ ਸੀ, ਕਿਸੇ ਸਾਲ ਇਹਦੇ ਵਿੱਚ ਲੱਗਦਾ ਸੀ ਸੱਜਣੋ ਨਰਮਾ। ਇਹ ਵਿਧੀ ਪੂਰੀ ਕਾਮਯਾਬ ਹੈ, ਸਿਰਫ ਉਹਦੇ ਵਾਸਤੇ ਹੀ ਜਿਹੜੇ ਵਾਹਣ ਰਤੀਲੇ ਆ, ਜਿੱਥੇ ਪਾਣੀ ਘੱਟ ਖੜਦਾ ਹੈ, ਝੋਨਾ ਪੀਲਾ ਪੈ ਜਾਂਦਾ। ਪੀਲਾ ਪੈਣ ਦੇ ਕਈ ਸਾਰੇ ਕਾਰਨ ਹੋ ਜਾਂਦੇ, ਕੁਛ ਖੁਰਾਕੀ ਤੱਤਾਂ ਦੀ ਘਾਟ, ਕੁਛ ਕਹਿੰਦੇ ਵੀ ਇਹਦੇ ਮਿੱਟੀ ਦੇ ਕਣ ਮੋਟੇ ਹੁੰਦੇ ਆ, ਜਿਹਦੇ ਕਰਕੇ ਜੜ ਜਦੋਂ ਫੈਲਦੀ ਹੈ ਤਾਂ ਉਹ ਜੜ੍ਹਾਂ ਦੇ ਵਿੱਚ ਲੱਗ ਜਾਂਦੇ ਆ, ਜਿਹਦੇ ਕਰਕੇ ਵੀ ਪੀਲਾ ਪੈਣ ਲੱਗ ਜਾਂਦਾ। ਇੱਕ ਹਿਸਾਬ ਦੇ ਆਪਾਂ ਕਹਿ ਸਕਦੇ ਹਾਂ ਵੀ ਜ਼ਖਮੀ ਹੋ ਜਾਂਦੇ ਆ। ਮੇਰਾ ਐਕਸਪੈਰੀਮੈਂਟ ਇਹ ਹੈ ਤੇ ਜਿਹੜਾ ਆਪਾਂ ਵੀ ਕਾਫੀ ਸਾਲ ਪਹਿਲਾਂ ਕਰਿਆ ਸੀ, ਮੇਰੇ ਜਾਣ ਪਛਾਣ ਵਾਲੇ ਬਹੁਤ ਸਾਰੇ ਕਿਸਾਨਾਂ ਨੇ ਇਹ ਐਕਸਪੈਰੀਮੈਂਟ ਕਰਿਆ, ਲਗਭਗ ਲਗਭਗ ਸਾਰਿਆਂ ਦੇ ਕਾਮਯਾਬ ਹੀ ਰਿਹਾ ਤੇ ਬਹੁਤ ਸਾਰੇ ਪ੍ਰੋਡਕਟ ਵੀ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ ਜੇ ਆਪਾਂ ਥੋੜ੍ਹੀ ਜਿਹੀ ਗਰੋਥ ਚੰਗੀ ਕਰਨੀ ਹੈ। ਜਿਹਦੇ ਸਾਲਾਂ ਦੇ ਸਾਲ ਹੋ ਗਏ ਝੋਨਾ ਲੱਗਦੇ ਨੂੰ, ਉਹਦੇ ਮੁਕਾਬਲੇ ਤਾਂ ਇਹ ਝੋਨਾ ਨਹੀਂ ਜਾਂਦਾ, ਕਈ ਵਾਰ ਘੱਟ ਰਹਿ ਸਕਦਾ, ਪਰ ਵੈਸੇ ਕੰਡੀਸ਼ਨ ਇਹਦੀ ਬਹੁਤ ਵਧੀਆ ਰਹੂਗੀ, ਇੱਕ ਨੰਬਰ। ਤੇ ਧੰਨਵਾਦ ਸੱਜਣੋ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਇਹ ਵਾਲਾ ਫਾਰਮੂਲਾ ਸੱਜਣੋ ਪੂਰਾ ਕਾਮਯਾਬ ਆ। ਧੰਨਵਾਦ।